2 ਕਿੱਲਿਆਂ ਦਾ ਠੇਕਾ ਤੁਸੀਂ ਜਿਹੜਾ 4.5 ਲੱਖ ਰੁਪਏ ਵੇਚਿਆ, ਉਹ ਕਿੱਧਰ ਗਿਆ?
ਦੱਸੋ।
4.5 ਲੱਖ ਰੁਪਏ ਜਿਹਨੇ ਵੇਚਿਆ।
ਤੂੰ ਤੁਹਾਡੇ ਕੋਲ ਆਇਆ, ਕਿਉਂ ਝੂਠ ਬੋਲਦਾ? ਸਾਰੀ ਪੰਚਾਇਤ ਬੋਲਦੀ ਹੈ।
ਬਈ ਸੰਗਤ ਬਹੁਤ ਆਈ ਆ, ਦੂਰਾਂ ਤੋਂ ਆਈ ਆ, ਬਠਿੰਡੇ ਤੋਂ, ਠੀਕ ਹੈ ਨਾ? ਹੋਰ ਦਾ ਵੀ ਫੈਸਲਾ ਸੁਣਨਾ ਤੁਹਾਨੂੰ, ਬਹੁਤ ਹੀ ਬਹਿਸ ਸੁਣ ਲਈ ਆ। ਮਾਤਾ, ਜਿਹੜੀ ਗੱਲ ਹੋਈ ਨਾ, ਚੁੱਪ ਕਰਕੇ ਠੇਕਾ ਬਣਦਾ ਉਹਨੂੰ ਦੇਣ ਦਾ ਬਣਦਾ, ਠੀਕ ਆ? ਕੁੜੀ ਦਾ ਹੱਕ ਬਣਦਾ, ਉਹਨੂੰ ਦੇਣਾ ਚਾਹੀਦਾ।
ਅਸੀਂ ਗੱਲ ਕਹਿੰਦੇ ਵੀ ਦੰਦੇ ਜੋੜ ਦੋ।
ਫਿਰ ਦੋ ਵੀ ਆਪਾਂ, ਠੀਕ ਹੈ ਨਾ? ਗੱਲ ਮੈਡਮ ਬਹੁਤ ਦੇਰ ਦੀ ਹੈਗੀ, 3-4 ਘੰਟੇ ਹੋ ਗਏ, ਇੰਨਾ ਟਾਈਮ ਸਾਡੇ ਕੋਲ ਨਹੀਂ ਹੈਗਾ ਬਹਿਸ ਕਰਨ ਦਾ, ਠੀਕ ਹੈ ਨਾ?
ਬਾਬਾ ਜੀ, ਜਿੰਨਾ ਮੇਰਾ 9 ਸਾਲ ਦਾ ਠੇਕਾ ਬਣਦਾ ਹੈ, ਮੈਨੂੰ ਚਾਹੀਦਾ ਮੈਂ ਘਰ ਆਪਦਾ ਜਿਵੇਂ ਮਰਜ਼ੀ ਪਾਵਾਂ ਉਵੇਂ ਪਾਉਂਗੀ। ਮੈਨੂੰ ਕਿਸੇ ਤੋਂ ਐ ਨਹੀਂ ਮੈਨੂੰ ਚਾਹੀਦਾ ਵੀ ਮੈਨੂੰ ਘਰ ਪਾ ਕੇ ਦਿਓ, ਮੈਨੂੰ ਉਹਦਾ ਖਰਚਾ ਵੀ ਚਾਹੀਦਾ, ਅੱਗੇ ਵੀ ਖਰਚਾ ਕਰਨਾ ਮੈਂ।
ਉਹ ਜਿਹੜਾ ਅੱਗੇ ਖਰਚਾ ਭਾਈ, ਉਹ ਤੂੰ ਆਪਦੀ ਜ਼ਮੀਨ ਆਪ ਠੇਕੇ ਤੇ ਲਾ, ਆਪ ਕਰ, ਉਹ ਤੇਰੀ ਮਰਜ਼ੀ ਹੈ, ਠੀਕ ਹੈ? ਜਿਹੜਾ ਪਿਛਲਾ ਬਾਬਾ ਜੀ, ਉਹ ਦੱਸੋ ਕਿੰਨਾ ਹੋਊਗਾ? ਸਾਰੀ ਗੱਲ ਦੱਸੋ, ਕਲੀਅਰ ਗੱਲ ਕਰੋ।
ਕੀ ਗੱਲਬਾਤ ਆ?
ਰੋਣ ਲੱਗ ਜਾਵੇ ਇੱਥੇ ਗੱਲ।
ਨਹੀਂ, ਉਹ ਨਹੀਂ, ਤੁਸੀਂ ਆਪਦਾ ਪੱਖ
ਤੁਸੀਂ ਆਪਦਾ ਪੱਖ ਦੱਸੋ ਜੀ, ਇਹ ਤਾਂ ਦੱਸਦਾ।
ਆਪਦਾ ਪੱਖ ਦੱਸੇ ਦੇ ਨਾ ਤਾਂ ਜ਼ਮੀਨ ਅਸੀਂ ਵੇਚੀ।
ਹਾਂ, ਨਹੀਂ, ਜਿਹੜੀ ਉਹ ਪਹਿਲਾਂ ਨੌ ਕਨਾਲਾਂ ਵੇਚੀ ਅੱਛਾ ਜੀ।
ਨੌ ਕਨਾਲ ਵਾਲੀ ਗੱਲ ਕਰਦੀ ਆ। ਨਾ ਤਾਂ ਅਸੀਂ ਵੇਚੀ ਦੇਖ।
ਹਾਂ।
ਅਸੀਂ ਗੂਠੇ ਲਾਉਣ ਵਾਲੀਆਂ ਸੀ।
ਹਾਂ।
ਅਸੀਂ ਗੂਠੇ ਲਾ ਕੇ ਬਾਗੀਆਂ ਸੀ।
ਹਾਂ।
ਜਦੋਂ ਅਗਲੀ ਜਿਉਂਦੀ ਸੀ, ਦੋਏ ਜੀ ਪੈਸੇ ਲੈ ਕੇ ਬਾਗੇ ਸੀ।
ਅੱਛਾ।
ਸਾਨੂੰ 10 ਰੁਪਏ ਦੋਏ ਭਾਈਆਂ ਨੇ ਵੀ ਨਹੀਂ ਦਿੱਤੇ ਹੈਗੇ।
ਫਿਰ ਉਹ 4.5 ਲੱਖ ਤੁਹਾਡੇ ਕੀ ਨਹੀਂ ਕਹਿ ਰਹੇ?
4.5 ਲੱਖ ਸਾਡੇ ਕਿ ਨਹੀਂ, ਐ ਤਾਂ ਫਿਰ ਝੂਠੇ ਤੇ ਕੁਛ ਲਾ ਲਓ। ਐ ਤਾਂ ਸਾਡੇ ਕੋਲੇ ਇਹਨੂੰ 7 ਸਾਲ ਹੋ ਗਏ ਬੈਠੇ ਨੂੰ, ਉਹਦੇ ਦੀ ਜ਼ਮੀਨ ਵੀ ਵੇਚ ਸਕਦੇ ਸੀ। ਜਦ ਇਹਦੀ ਜਨਾਨੀ ਦੇ ਜਿਉਂਦੇ ਸਾਨੂੰ ਪੈਸੇ ਕੌਣ ਦੇ ਦੂਗਾ?
ਬਾਈ, ਦਰਬਾਰ 'ਚ ਝੂਠ ਨਹੀਂ ਬੋਲਿਆ ਕਰਦੇ।
ਕੌਣ ਦੇ ਦੂਗਾ ਸਾਨੂੰ?
ਤੇ ਬਾਬਿਆਂ ਦਾ ਮਤਲਬ ਕਰਨ ਨੂੰ ਤਿਆਰ ਹੈ।
ਜਿਹੜਾ ਕਿਹੜੀ?
ਪੈਸੇ ਅਮਰਜੀਤ, ਹਾਂ, ਪੈਸੇ ਉਹਦੇ ਕੋਲੇ ਗਏ ਨੇ।
ਇਹ ਭੂਆ ਦੂਜੀ ਕਿੱਥੇ ਫਿਰ ਭੂਆ?
ਇਹ ਦੋਨੇ, ਹਾਂ, ਇੱਕੋ ਪਿੰਡ ਹੈ, ਆਈ ਨਹੀਂ ਜੀ
ਉਹ ਆਈ ਨਹੀਂ ਵੀ?
ਉਹ ਢਿੱਲੀ ਜੀ ਹੋ ਰਹੀ।
ਫਿਰ ਤੁਹਾਡੇ ਕੋਲ ਨਹੀਂ ਆਏ, ਹੁਣ ਤੁਹਾਡੀ ਭੈਣ ਕੋਲੇ ਗਏ, ਹੁਣ ਕਿਸੇ ਕੋਲ ਤਾਂ ਗਏ ਨੇ।
ਬਾਬਾ ਜੀ, ਕੇਰਾਂ ਪੈਸੇ ਦੇਖ ਮੇਰੇ ਸਾਹਮਣੇ ਦੋਏ ਜੀਆਂ ਕੋਲੇ ਬਾਗੀ ਸੀ।
ਹਾਂ।
ਗੁੱਠੇ ਲਾ ਦਈਏ ਤੇ ਦੋਏ ਜੀ ਲੈ ਗਏ ਤੇ ਦੇਖ, ਠੀਕ ਹੈ?
ਅੱਛਾ।
ਹਾਂ, ਦੋਏ ਜੀਆਂ ਲਵੇ ਬਾਗੇ ਤੇ ਮੈਨੂੰ ਐ ਦੱਸੋ ਕਿਹੜੀ ਜਨਾਨੀ ਪੈਸੇ ਦੇ
ਨਹੀਂ, ਮੈਨੂੰ ਇਹ ਦੱਸੋ, ਜਦੋਂ ਇਹਦੀ ਮਾਤਾ ਗੁਜ਼ਰੀ ਹੈ, ਕੁੜੀ ਦੀ ਲੱਕੜਾਂ ਵਾਸਤੇ ਪੈਸੇ ਦਿੱਤੇ ਸੀ, ਠੇਕਾ ਤੁਹਾਡੇ ਕੋਲ ਜਾਂਦਾ ਸੀ?
ਸਾਡੇ ਕੋਲੇ ਜਾਂਦਾ ਸੀ ਠੇਕਾ ਬਾਬਾ। ਉਹ ਪੁੱਛ ਲਿਓ, ਅਗਲੇ ਨੇ ਮੁਕੱਦਮਾ ਵੀ ਝਗੜਿਆ। ਮੁਕੱਦਮੇ ਕਿੰਨੀ ਕੁ, ਕਈ ਲੱਖ ਰੁਪਏ ਨੂੰ ਲੱਗਦੀ ਸੀ ਉਹ। ਮਾਰੂ ਜ਼ਮੀਨ ਹੈ, 4000 ਤੋਂ 66 ਜ਼ਮੀਨ ਹੈ ਮਾਰੂ ਇਹਦੀ।
ਸਾਰੀ ਮਾਰੂ ਹੈ?
ਮਾਰੂ ਇੱਕ ਹੈ ਬਸ ਕਿੱਲਾ ਇਹਦਾ ਉਧਰ, ਬਾਕੀ ਉਹ ਤੁਹਾਨੂੰ ਦੱਸ ਦਾਂਗੇ। ਹੁਣ ਤੋਂ ਲੱਗੀ ਆ ਉਹ ਵੱਧ, ਪਹਿਲਾਂ ਭੋਰਾ ਵੀ ਨਹੀਂ ਲੱਗੀ ਹੈਗੀ। ਫਿਰ ਜਿਹੜੇ 9 ਸਾਲ ਬਣਾਉਂਦੇ ਨੇ, 9 ਸਾਲ ਨਹੀਂ ਬਣਦੇ, 7 ਸਾਲ ਹੋ ਗਏ ਸਾਡੇ ਕੋਲ ਬੈਠੇ ਨੂੰ।
ਚਲੋ 7 ਲਾ ਲਓ।
ਜਦੋਂ ਮੁੱਕੀ ਆ ਉਹ ਪਿਛਲਾ ਠੇਕਾ ਤਾਂ ਕੁੜੀ ਨੇ ਲੈ ਲਿਆ ਸੀ, ਆਪ ਲੈ ਲਿਆ ਸੀ ਇਹਨਾਂ ਨੇ ਆ ਕਿ ਅਸੀਂ ਨਿਮੇੜਾਂਗੇ, ਡਾਕਟਰਾਂ ਦੇ ਨਿਮੇੜਾਂ, ਕਿਸੇ ਦੇ ਨਹੀਂ ਨਿਮੇੜੇ। ਸਾਰੇ ਡਾਕਟਰਾਂ ਦੇ ਬਹਾਦਰਪੁਰ ਅਸੀਂ ਆਪ ਨਿਮੇੜ ਕੇ ਆਏ ਆ।
ਆਧਾਰ ਕਾਰਡ।
ਉਹ ਪਿਛਲਾ ਉਹ 6 ਸਾਲਾਂ ਦਾ ਠੇਕਾ ਹੈ, ਅੱਗੇ ਇਹਨੇ ਮੁਕੱਦਮਾ ਵੀ ਝਗੜਿਆ ਅਗਲੇ ਨੇ, ਆਪਦੇ ਕੇਸ ਤੇ ਵੀ ਲਾਏ ਨੇ।
ਮੁਕੱਦਮਾ ਕਾਹਦਾ ਸੀ?
ਮੁਕੱਦਮਾ ਕੁੜੀ ਨੇ ਕੇਸ ਕਰਿਆ ਸੀ।
ਮੁਕੱਦਮਾ ਬਾਬਾ ਜੀ, ਮੈਂ ਦੱਸ ਦਿੰਦਾ, ਉਹ ਕੁੜੀ ਨੇ ਆਪਣੇ ਪਿਓ ਦੀ ਜ਼ਮੀਨ ਤੇ ਲੈਣੀ ਸੀ।
ਆਹ ਦੇਖੋ ਜੀ।
ਇਹਨਾਂ ਨੇ ਵੇਚਣੀ ਨਹੀਂ ਸੀ, ਉਹਨੇ ਸਟੇ ਲੈ ਲਈ, ਕੰਮ ਨਿਬੜ ਗਿਆ।
ਉਹ ਮਤਲਬ ਕਿ ਨਮਾਲਕ ਸੀ, ਨਮਾਲਕ ਨੇ ਕਹਿੰਦਾ
ਕੇਸ ਕਰਤਾ ਵੀ ਮੇਰੇ ਉਹਨੇ ਕੇਸ ਕਰਤਾ ਵੀ ਜ਼ਮੀਨ
ਜ਼ਮੀਨ ਨਾ ਵਿਕੇ, ਨਾ ਵਿਕਣ ਦਾ
10-20 ਹਜ਼ਾਰ ਦਾ ਮਾਮਲਾ ਸੀ। ਮਤਲਬ
ਇਹ ਮੰਨ ਲਓ ਤੜਾਉਂਦੇ ਨੇ ਉਹ ਟੁੱਟੀ ਨੂੰ ਖੱਪ ਖਪਾਈ।
ਇਹ ਸਾਡੀ ਜ਼ਬਾਨ ਨਾਲ ਤਾਂ ਕੁਛ ਨਹੀਂ ਬਣਦਾ।
ਆਧਾਰ ਕਾਰਡ ਤੇ ਪੈਨ ਕਾਰਡ।
ਉਹ ਅਸੀਂ ਆਪ ਤਾਂ ਬਣਾ ਨਹੀਂ ਸਕਦੇ ਕਾਗਜ਼ ਜਿਹੜੇ ਉੱਥੋਂ ਬਣਨਗੇ।
ਕਾਗਜ਼ ਵੀ ਦੇਖ ਲੈਣੇ ਕੋਈ।
ਹਾਂ, ਉਹ ਅਸੀਂ ਆਪ ਤਾਂ ਮੁਕੱਦਮਾ ਲਾ ਨਹੀਂ ਸਕਦੇ ਨਾ।
ਫੋਟੋ ਕਾਪੀ ਕਢਾ ਲਿਓ ਨਾ।
ਮੈਂ ਮੁਕੱਦਮਾ ਨਹੀਂ ਲਾ ਸਕਦੀ, ਕਾਗਜ਼ ਦੱਸਣਗੇ ਸਾਨੂੰ।
ਨਹੀਂ, ਮੁਕੱਦਮਾ ਉਹਨੇ ਕੁੜੀਆਂ ਨੇ ਸਟੇ ਲੈਤੀ, ਆਪਦੀ ਜ਼ਮੀਨ ਤੇ ਲੈਤੀ ਹੈ। ਉਹਨੂੰ ਡਰ ਸੀ ਵੀ ਜ਼ਮੀਨ ਵੇਚਣਾ ਇਹੀ ਡਰ ਹੈ ਨਾ, ਉਹਦਾ ਹੱਕ ਹੈ ਨਾ ਲੈਣ ਦਾ।
ਹਾਂ, ਲੈਤੀ ਹੈ। ਫਿਰ ਲੈਤੀ ਹੈ।
ਉਹਨੇ ਲੈ ਲਈ ਨਾ।
ਅਸੀਂ ਕਹਿੰਦੇ ਸਾਡੀ ਕੁੜੀ ਸਾਡੇ ਘਰੇ ਆਵੇ।
ਨਹੀਂ, ਉਹ ਕੁੜੀ ਤੁਸੀਂ ਪਹਿਲਾਂ ਅੱਜ ਉਹ ਬਾਲਗ ਹੋਈ ਹੈ, ਤੁਸੀਂ 19 ਸਾਲ ਦੇ ਹੋ ਕਰੋ।
ਅਸੀਂ ਘਰੇ ਲੈ ਕੇ ਜਾਵਾਂਗੇ। ਬਾਬਾ ਜੀ, ਮੇਰੀ ਗੱਲ ਸੁਣੋ, ਕੁੜੀ ਨੂੰ ਤਾਂ ਲੈ ਗਏ ਸੀ ਇਹ।
ਹਾਂ।
ਥਾਣੇਦਾਰ ਨੇ ਮੇਰਾ ਭਾਈ ਮੇਰੇ ਨਾਲ ਭੇਜਿਆ ਸੀ, ਮੈਂ ਹੱਥ ਬੰਨੇ ਤੇ ਵੀ ਕੁੜੀ ਦੇ ਨਾਲ ਤੋਰੋ ਥਾਣੇਦਾਰ ਨੂੰ।
ਅੱਜ ਕੁੜੀ ਭਾਈ ਵੀ ਤੁਹਾਡਾ ਘਰੇ ਜਾਊਗਾ, ਕੁੜੀ ਵੀ ਤੁਹਾਡੀ ਘਰੇ ਜਾਊਗੀ ਨਾ, ਵਸਾ ਕੇ ਰਾਜੀ ਨਾ, ਉਹਦਾ ਹੱਕ ਹੈ ਜਿਹੜਾ ਕੁੜੀ ਦਾ, ਉਹ ਦੋ।
ਹਾਂ, ਅਸੀਂ ਵਸਾ ਕੇ ਰਾਜੀ ਹਾਂ। ਅਸੀਂ ਉਹਦੇ ਮਿਸਤਰੀ ਲਾਏ ਸੀ ਨਾ, ਅਸੀਂ ਤਾਂ ਉਹ ਅਸੀਂ ਤਾਂ ਵਸਾਉਣ ਵਾਸਤੇ ਜਿੰਦਾ ਖੋਲਿਆ ਸੀ ਔਰ ਪੰਚਾਇਤ ਨੇ ਜਿੰਦਾ ਲਵਾਤਾ।
ਉਹ ਅਸੀਂ ਇਹਨਾਂ ਨੇ ਪਿੰਡ ਵਾਲਿਆਂ ਨੇ ਹਟਾ ਤੇ ਸੀ।
ਕੀ ਗੱਲ ਹੋਈ ਇਹ?
ਇਹ ਪੰਚਾਇਤ ਨੇ ਇਹ ਗੱਲ ਕਹੀ।
ਸਾਡੀ ਉਵੇਂ ਦਿਹਾੜੀ ਪਵਾਤੀ ਉਹਦੇ ਤੋਂ ਜਿੰਦਾ ਲਵਾ
ਨੂੰ ਕਿੱਡੀ ਕੁ ਗੱਲ ਹੁੰਦੀ ਆ।
ਪੰਚਾਇਤ ਨੇ ਇਹ ਗੱਲ ਕਹੀ ਹੈ ਵੀ ਜਿੰਨਾ ਤੱਕ ਰੌਲਾ ਨਿਬੜਦਾ ਨਹੀਂ ਉਹਨਾਂ ਤੱਕ।
ਨਿਬੜਦਾ ਨਹੀਂ ਬਾਬਾ, ਮੈਂ ਤਾਂ ਕੁੜੀ ਨੂੰ ਘਰੇ ਬਿਠਾਵਾਂਗੇ, ਮੇਰੇ ਭਾਈ ਨੂੰ ਬਿਠਾਵਾਂਗੇ।
ਹਾਂ, ਉਹਨਾਂ ਤੱਕ ਤਾਂ ਹੱਕ ਨਹੀਂ ਹੈਗਾ ਨਾ।
ਮੇਰੇ ਭਾਈ ਨੂੰ ਔਰ ਕੁੜੀ ਨੂੰ ਘਰੇ ਬਿਠਾਵਾਂਗੇ।
ਹਾਂ, ਭਾਈ ਵੀ ਘਰੇ ਬੈਠੇਗਾ। ਬਾਬਾ ਜੀ, ਸਰਪਾ ਆਪਣਾ ਇੱਕ ਮਿੰਟ, ਭਾਈ ਵੀ ਘਰੇ ਬੈਠੇਗਾ।
ਹਾਂ, ਭਾਈ ਵੀ ਘਰੇ।
ਕੁੜੀ ਵੀ ਘਰੇ ਬੈਠੇਗੀ, ਰਿਸ਼ਤੇਦਾਰ ਵੀ ਸਾਰੇ ਆਏਂਗੇ। ਕਿਤੇ ਕੱਲ ਨੂੰ ਕਹਦੇ ਵੀ ਉਹ ਰਿਸ਼ਤੇਦਾਰ ਮਾਮਾ ਨਾ ਆਵੇ ਜਾਂ ਮਾਸੀ ਨਾ ਆਵੇ, ਉਹ ਵੀ ਆਉਣਗੇ। ਕੁੜੀਏ ਤੈਂ ਬਈ ਮਾਸੀਆਂ ਨੇ ਆਉਣਾ ਜਾਣਾ, ਪਰ ਉੱਥੇ ਰਹਿਣਾ ਨਹੀਂ ਹੈਗਾ, ਠੀਕ ਹੈ? ਆਪਦਾ ਘਰੇ ਆਪਦੇ ਬਾਪ ਨੂੰ ਸਾਂਭ, ਸਾਰਾ ਸਮੇਤ ਸਮਝ।
ਹਾਂ ਬਾਬਾ, ਘਰੇ ਜਾਣੀ ਚਾਹੀਦੀ ਹੈ ਮੇਰਾ ਵੀ ਬਾਹਰ ਖੁੱਲਣਾ ਚਾਹੀਦਾ ਇਹਨਾਂ ਦਾ ਅਗਲਿਆਂ ਦਾ।
ਕੁੜੀ ਘਰੇ ਆਵੇਗੀ। ਪਰਿਵਾਰ ਇਹਨਾਂ ਦਾ ਗੇਟ ਖੁੱਲੇਗਾ, ਕੰਮ ਕਰਵਾ ਕੇ ਸਾਰਾ ਕੁਝ ਦੇ। ਹੋਰ
ਬਾਬਾ ਜੀ, ਜਿੰਨਾ ਮੇਰਾ 9 ਸਾਲ ਦਾ ਠੇਕਾ ਬਣਦਾ ਹੈ, ਮੈਨੂੰ ਚਾਹੀਦਾ, ਮੈਂ ਘਰ ਆਪਦਾ ਜਿਵੇਂ ਮਰਜ਼ੀ ਪਾਵਾਂ ਉਵੇਂ ਪਾਵਾਂਗੀ। ਮੈਨੂੰ ਕਿਸੇ ਤੋਂ ਐ ਨਹੀਂ ਮੈਨੂੰ ਚਾਹੀਦਾ ਵੀ ਮੈਨੂੰ ਘਰ ਪਾ ਕੇ ਦਿਓ, ਮੈਨੂੰ ਉਹਦਾ ਖਰਚਾ ਵੀ ਚਾਹੀਦਾ, ਅੱਗੇ ਵੀ ਖਰਚਾ ਕਰਨਾ ਮੈਂ।
ਉਹ ਜਿਹੜਾ ਅੱਗੇ ਖਰਚਾ ਭਾਈ, ਉਹ ਤੂੰ ਆਪਦੀ ਜ਼ਮੀਨ ਆਪ ਠੇਕੇ ਤੇ ਲਾ, ਆਪ ਕਰ, ਉਹ ਤੇਰੀ ਮਰਜ਼ੀ ਹੈ, ਠੀਕ ਹੈ? ਜਿਹੜਾ ਪਿਛਲਾ ਬਾਬਾ ਜੀ, ਉਹ ਦੱਸੋ ਕਿੰਨਾ ਹੋਊਗਾ।
ਪੁੱਛ ਲੈ, ਪੁੱਛ ਲੈ ਵੀ ਦੱਸੋ ਵੀ ਕਿੰਨੇ ਜਿਹੜੀ ਆ ਗੱਲ ਤਾਂ ਇਹ ਆ।
ਹਾਂ, ਵੀ ਕਰ ਪਾਉਣ ਜੋਗੇ ਉਹਨੂੰ ਪੈਸੇ
ਕਿੰਨਾ ਠੇਕਾ ਲਿਆ?
9 ਸਾਲਾਂ ਦੇ ਮੰਨਦੇ ਜਿਹੜਾ।
ਜਿੰਨਾ ਵੀ ਠੇਕਾ ਦੱਸੋ ਵੀ ਇੰਨਾ ਆਇਆ ਸਾਡੇ ਕੋਲ ਠੇਕਾ।
9 ਸਾਲ ਦਾ ਠੇਕਾ ਕਿੱਥੋਂ ਬਣੂਗਾ? 7 ਸਾਲਾਂ ਦਾ ਗਿਆ ਸਾਡੇ।
ਚਲੋ 7 ਸਾਲ ਦਾ ਲਾ ਲਓ, ਕਿੰਨੇ ਆਏ ਆ, ਕਿਵੇਂ ਆਏ ਆ?
ਫਿਰ ਜਿਹੜੇ ਇਹਨੇ ਜਿਹੜੇ ਕੇਸਾਂ ਦੇ ਲਾਏ ਨੇ, ਉਹ ਕਿੱਧਰ ਜਾਣਗੇ? ਉਹ ਕੌਣ ਦੇਊਗਾ?
ਦਰਸ਼ਨ ਸਿੰਘ।
ਘਰ ਤਾਂ ਆਪਣੇ ਜਾਣੇ ਬਾਪੂ, ਮੈਂ ਹੁਣ ਕੀ ਕਰੂੰ ਮੈਂ?
ਦਰਸ਼ਨ ਸਿੰਘ।
ਮੈਨੂੰ ਤਾਂ ਮੈਨੂੰ ਖਿੱਚ ਕੇ ਲੈ ਜਾਂਦੇ ਨੇ ਬਾਪੂ ਜੀ। ਤੂੰ ਤਾਂ ਬੰਦਾ ਲੱਖਾਂ ਰੁਪਈਆਂ ਦਾ, ਕਰੋੜਾਂ ਰੁਪਈਆਂ ਦਾ ਬਾਪੂ ਜੀ।
ਦਰਸ਼ਨ, ਇਹਨਾਂ ਲਿੱਸਾ ਕਿਵੇਂ ਹੋ ਗਿਆ?
ਫਸਾਇਆ।
ਬਾਲੀ ਲਿੱਸਾ ਹੋ ਗਿਆ।
ਲਿੱਸਾ ਬਾਪੂ ਫਿਰ ਜੀ ਮੈਂ ਤਾਂ ਬਹਿ ਗਿਆ ਘਰ ਵਿੱਚ, ਮੇਰੀ ਬੇਇੱਜ਼ਤੀ ਕਰਦੀ ਜ਼ਮੀਨ ਦੀ, ਮੈਂ ਕਰਦੀ ਮੈਂ ਦਰਵਾਜ਼ੇ ਦੀ ਜ਼ਮੀਨ ਦੀ।
ਕਰੀ ਹੈ?
ਉਹ ਪਿੰਡ ਵਾਲਿਆਂ ਨੇ ਤਰਸ ਨਹੀਂ ਕਰਿਆ ਕਿਸੇ ਨੇ ਵੀ।
ਕਿਹੜੇ ਨੇ ਨਹੀਂ ਕਰਿਆ?
ਬਾਬੇ ਗੁਰੂ ਨਾਨਕ ਦੇ ਘਰੇ ਤਰਸ ਨਹੀਂ ਕੀਤਾ।
ਕਿਹਨੇ ਕਰਿਆ ਦੱਸ?
ਹੈਲੋ।
ਹਾਂ, ਕਿਹਨੇ ਕਰਿਆ ਵੀ ਤੇਰਾ ਕਿਹੜਾ?
ਇਹਨੇ ਤਾਂ ਉਹਨੇ ਤਰਸ ਕਰੇ ਰੋ ਬੈਠੇ।
ਉਹ ਬਾਈ, ਐ ਉਂਗਲਾਂ ਨਾ ਕਰਾ। ਹੈਲੋ, ਤੂੰ ਉਂਗਲਾਂ ਕਿਉਂ ਕਰਾਉਂਦਾ?
ਉਹਨਾਂ ਨੇ ਕਿਹਾ
ਬੈਠ।
ਫਿਰ ਤੂੰ ਤੂੰ ਲੈ ਦੇ ਨਾ ਉਹ ਬਾਈ, ਤੂੰ ਲੈ ਦੇ ਨਾ ਫਿਰ।
ਮੇਰੇ ਹਾਣ ਦਾ ਹੈ। ਪਹਿਲਾਂ ਤਾਂ ਜੀ ਸਮਾਈ ਦੇਖ ਲਓ ਕਿੰਨਾ ਕੁ ਪਰਿਵਾਰ ਕਰਦਾ ਹੈ, ਨੰਬਰ 1। ਨੰਬਰ 2, ਜਿਹੜੀ ਸਭ ਤੋਂ ਨਲਾਇਕੀ ਹੈ, ਉਹ 'ਚ ਮੈਂ ਵੀ ਨਲਾਇਕ ਹਾਂ, ਜਿਹੜੇ ਆ ਇਹਨਾਂ ਦੇ ਲਾਣੇ ਵਾਲੇ ਮੈਥੋਂ ਵੀ ਜ਼ਿਆਦਾ ਨਲਾਇਕ ਨੇ। ਕੁੜੀ ਦਾ ਜਿਹੜਾ ਉਹਦਾ ਸੰਸਕਾਰ ਕੀਤਾ ਹੈ, ਲੱਕੜਾਂ ਨਾਨਕੇ ਲਿਆਏ ਨੇ। ਪੈਸੇ ਕਿਹਦੇ ਕੋਲੇ ਸੀ? ਭੂਆ ਕੋਲੇ।
ਮੇਰੇ ਕੋਲ ਤਾਂ ਪੈਸੇ 2 ਲੱਖ ਰੁਪਏ ਗਿਆ ਜੀ, ਉਹ ਉੱਥੇ
ਖੜ ਜਾ, ਖੜ ਜਾ।
ਸੱਤ ਕੋਲੇ ਉਹ ਲੱਗੇ।
ਉਹ ਖੜ ਜਾ ਤੂੰ ਇੱਕ ਮਿੰਟ।
6 ਵਾਰੀ ਪੈਸਾ ਪਹਿਲਾਂ ਲੱਗਿਆ ਤੇ ਹੁਣ ਨਹੀਂ ਪੈਸਾ ਮੁੜਦਾ।
ਸਾਡੀ ਮੈਂ ਸਾਡੀ ਨਲਾਇਕੀ ਦੱਸਦਾ, ਮੈਂ ਵਿੱਚ ਆਉਣਾ ਜੇ ਨਲਾਇਕੀ 'ਚ।
ਮੇਰਾ ਭਾਈ ਤਾਂ ਮੁੱਕਰ
ਲੱਕੜਾਂ ਨਾਨਕੇ ਲਿਆਏ ਨੇ ਸੰਸਕਾਰ ਵੇਲੇ, ਪੈਸੇ ਕਿਹਦੇ ਕੋਲੇ ਸੀ? ਭੂਆ ਕੋਲੇ ਸੀ, ਉਹਦਾ ਹੱਕ ਸੀ ਦੇਣ ਦਾ। ਫਿਰ ਭੋਗ ਪਾਇਆ।
ਮੈਂ ਦਿੱਤੇ, ਮੇਰਾ ਪੈਸਾ ਗਿਆ ਹੈ।
ਫਿਰ ਭੋਗ ਪਾਇਆ, ਭੋਗ ਦੀ ਦਾਲ ਆਟਾ ਨਾਨਕੇ ਲਿਆਏ ਨੇ। ਅਸੀਂ ਕਿਸੇ ਨੇ ਠੈਨੀ ਪੈਸਾ ਖਰਚ ਨਹੀਂ।
ਨਾਲ ਲੈ ਕੇ ਗਏ। ਇਹਦਾ
ਮੈਂ ਇਸ ਗੱਲ ਦੀ ਨਲਾਇਕੀ ਮੰਨਦਾ ਵੀ ਇਹ ਤੋਂ ਮਾੜੀ ਨਲਾਇਕੀ ਕੋਈ ਸਾਡੀ ਹੈ ਹੀ ਨਹੀਂ।
ਕੈਂਸਰ ਤੇ ਪੈਸਾ ਲਾਣਾ ਤਾਂ ਬਹੁਤ
ਬਸ ਉਹਦਾ ਬਹੁਤ
ਬਹੁਤ ਦੂਰ ਦੀ ਗੱਲ ਹੈ।
ਉਹ ਵੀ ਰੋ ਰੋ ਕੇ ਤੇਰੇ ਨਾਲ।
ਫੈਸਲਾ ਤੇ ਇਹੀ ਹੈ ਨਾ, ਉਹਦਾ ਕੁੜੀ ਦਾ ਘਰ ਬਣਾ ਕੇ ਨਾ ਉਹਨੂੰ ਸਹੂਲਤ ਦਿਓ, ਉਹਨੂੰ ਬਿਠਾਓ, ਉਹਦੇ ਕੋਲ ਜਿਹੜਾ ਹੈਗਾ ਉਹਨੂੰ ਸਮਾਨ ਆਪਦਾ ਰਹੇ ਉਹ।
ਸਾਰਾ ਕੁਝ ਹੀ ਮਿਲੂਗਾ।
ਹਾਂ, ਉਹ ਆਪਦੀ ਜ਼ਮੀਨ, ਹਾਂ, ਸਾਰਾ ਕੁਝ ਰੱਖੇ, ਉਹਦਾ ਫੈਸਲਾ ਤਾਂ ਇਹੀ ਹੈ ਵੀ ਉਹ ਹੱਕਦਾਰ ਹੈ।
ਜਿਹੜਾ ਕੋਲ ਠੇਕਾ ਆਇਆ ਨਾ, ਉਹ ਦੱਸੋ ਪਹਿਲਾਂ ਉਹਦਾ।
ਠੇਕਾ ਬਾਬਾ ਜੋੜ ਲਿਓ 2 ਕਿੱਲਿਆਂ ਦਾ, ਇਹਦਾ ਕਿੰਨਾ ਬਣਦਾ ਜੋੜ ਲਓ।
ਹੁਣ ਸਾਨੂੰ ਕੀ ਪਤਾ ਕਿੰਨਾ ਠੇਕਾ।
ਜੋੜ ਲਓ 2 ਕਿੱਲਿਆਂ ਦਾ। ਠੇਕੇ ਵਾਲਿਆਂ ਨੂੰ ਬੁਲਾ ਲਿਓ ਜਿਹੜੇ ਸਾਨੂੰ ਠੇਕਾ ਦਿੰਦੇ ਨੇ।
ਤੁਸੀਂ ਲਿਆਉਣੇ ਸੀ।
3000 ਤੋਂ 4000 ਤੋਂ ਸ਼ੁਰੂ ਹੈ ਠੇਕਾ।
ਲਿਆਉਣਾ 4000 ਦਾ ਕਿਹੜਾ ਠੇਕਾ?
4000 ਦਾ ਕਿਹੜਾ ਠੇਕਾ ਹੁੰਦਾ ਮਤਲਬ?
ਤੁਸੀਂ ਇਹ ਜਮੀ ਝੂਠ ਬੋਲ ਰਹੇ ਹੋ, ਜਿਹੜਾ ਇਹ ਗਲਤ ਹੈ ਨਾ।
ਅਸੀਂ ਕਿਉਂ ਬੋਲ ਰਹੇ ਹਾਂ ਸੁਣ।
ਉਹ 4000 ਨੂੰ ਕੌਣ ਤੂੰ ਮੈਨੂੰ ਦੁਬਾਰਾ 100 ਕੋਈ ਦਾ ਮੈਂ ਦਿੰਦਾ 10,000 ਰੁਪਏ ਦੇ ਦੂੰ, 4000 ਨੂੰ।
4000 ਤੋਂ ਸ਼ੁਰੂ ਹੋਈ ਹੈ ਮਾਰੂ, ਜਿੱਥੇ ਪਾਣੀ ਨਹੀਂ ਲੱਗਦਾ।
ਨਹੀਂ, ਮਾਰੂ ਉਹ ਵੀ ਆਊਗੀ।
ਸਾਡਾ ਬੋਰ ਦਾ ਮੋਟਰ
ਰਾਣੀ ਦੀ ਵੀ ਹੋਊ ਮਾਤਾ।
ਤੂੰ ਕਹਿੰਦੀ ਠੇਕੇ ਵਾਲਾ ਬੁਲਾ ਲਓ, ਅੱਜ ਠੇਕੇ ਵਾਲੇ ਨੂੰ ਬੁਲਾਵਾਂਗੇ।
ਝੂਠ ਨਾ ਬੋਲ।
ਤੂੰ ਝੂਠ ਬੋਲਦੀ ਉਹਦੇ ਸੰਗਤ ਦੇ ਵਿੱਚ ਆ ਕੇ।
ਪਿਛਲੇ ਸਾਲ ਇਸਦਾ ਠੇਕਾ ਜਮਾ ਨਹੀਂ ਵਧਿਆ, ਇੱਥੇ ਵਧਿਆ ਮਾੜਾ ਮੋਟਾ।
ਨਹੀਂ, ਇਕੱਠਾ ਤਾਂ ਵੱਧ ਹੀ ਨਹੀਂ 70,000, 50,000 ਤਾਂ ਹੋਊਗਾ ਹੀ ਧੁਰੋਂ। 50 ਤਾਂ ਦੜੇ ਹੀ ਹੋਊਗਾ ਧੁਰੋਂ ਜੇ ਲਾਈਏ। 7 ਸਾਲਾਂ 'ਚ 50 ਕਿਵੇਂ ਨਹੀਂ ਹੋਊਗਾ? ਮਾਰੂ ਦਾ ਤਾਂ ਚੱਲ ਛੱਡੋ।
ਮਾਰੂ ਦੋ ਤਿੰਨ ਜਗ੍ਹਾ ਕਨਾਲ ਕਿਤੇ, ਦੋ ਕਨਾਲ ਕਿਤੇ, ਕਨਾਲ ਕਿਤੇ।
ਤੇ ਫਿਰ ਤੁਸੀਂ ਕੀ ਅੱਡ ਸੇਵਾ ਕਰ ਰਹੇ ਹੋ ਵੀ ਉਹ ਕਰ ਰਹੀ ਨਹੀਂ ਰਹੀ ਤੀ? ਇਹ 'ਚ ਦੱਸੋ, ਬੋਲੋ ਵੀ ਅਸੀਂ ਇਹਨਾਂ ਦੀ ਆਹ ਸੰਭਾਲ ਕਰ ਰਹੇ ਹਾਂ, ਉਹ ਕਰ ਨਹੀਂ ਰਹੀ ਤੀ ਬੱਚੀ।
ਸਮਾਂ ਤਾਂ ਸਾਰੀ ਕਰਦੇ ਆ।
ਨਹੀਂ, ਫਿਰ ਉਹ ਰੋਟੀ ਦਿੰਦੇ ਨਹੀਂ ਤੇ ਉਹਨਾਂ ਨੂੰ? ਉਹ ਰੋਟੀ ਟੁੱਕ ਦੇ ਨਹੀਂ ਰਹੀ ਤੀ, ਕੱਪੜਾ ਲੀੜਾ ਦੇ ਨਹੀਂ ਰਹੀ ਤੀ?
ਫਿਰ ਉਹ ਨਾ ਜਾਂਦੀ, ਅਸੀਂ ਤਾਂ ਕਿਹਾ ਕਿ ਰਹੋ ਆਪਦੇ ਕੋਲੇ, ਬਾਪ ਕੋਲੇ, ਕਿਉਂ ਨਹੀਂ ਰਹੀ?
ਤੁਸੀਂ ਉਹਨੂੰ ਉੱਥੇ ਛੱਡ ਦਿਓ ਤੇ ਦੁਬਾਰੇ ਨਾ ਜਾਓ ਉੱਥੇ। ਜਦੋਂ ਤੁਹਾਡਾ ਭਾਈ ਤੁਹਾਨੂੰ ਮੈਨੂੰ ਸੱਦੂ ਤੋਂ ਵਗ ਜਾਓ।
50,000 ਮੁੱਕਰਿਆ ਕੌਣ ਹੈ? 50,000 ਕੁੜੀ ਕੋਲ ਕਹਿੰਦੇ ਭੂਆ ਕੋਲ ਜਾਂਦੇ, 50,000 ਜੋ ਥਾਣੇ ਤੁਹਾਡੀ ਗੱਲ ਹੋਈ।
ਮੇਰੀ ਗੱਲ ਸੁਣੋ ਬਾਬਾ ਜੀ, ਮੇਰੇ ਯਾਦ ਹੈ ਪਰ ਮੈਂ ਆਹ ਗੱਲ ਇਹ ਗੱਲ ਕਰਤਾ ਉਦੋਂ।
ਠੀਕ ਆ। ਜਦੋਂ ਤੁਹਾਡਾ ਥਾਣੇ ਦੇ ਵਿੱਚ ਨਿਬੜੀ ਸੀ ਗੱਲ, ਕੀ ਗੱਲ ਹੋਈ ਸੀ? ਲੱਖ ਰੁਪਏ ਠੇਕੇ ਸੀ ਨਾ?
ਅਸੀਂ ਨੇ 50-50 ਵੀ ਇਹਨੇ ਵੀ ਰੋਟੀ ਖਾਣੀ ਹੈ, ਦੇਖੋ ਚੱਲ ਇਹ ਵੀ ਇਹ ਕੰਮ ਕੁੰਮ ਤਾਂ ਕੋਈ ਕਰਦਾ ਨਹੀਂ, ਇਹਨੇ ਵੀ ਰੋਟੀ ਖਾਣੀ ਆਉਂਦਾ।
ਆਈ।
ਉਹ ਅਸੀਂ 50-50 ਕਰਤਾ ਸੀ, ਕੁੜੀ ਨਹੀਂ ਪੜਾਈ ਪੜੂਈ ਕਰਦੀ ਰਹਿੰਦੀ। ਉਹ ਤੋਂ ਬਾਅਦ ਤਾਂ ਉਹਦੇ ਚ ਬਾਤ ਹੁੰਦਾ ਗਿਆ, ਉਹ ਤਾਂ 50-50 ਹੀ ਹੋਣਾ।
ਆ ਇਹਨੂੰ
ਹਾਂ, ਉਹੀ ਪੁੱਛਦੇ ਨਾ ਅਸੀਂ ਵੀ ਉਹ ਕਿਵੇਂ ਹੋਇਆ ਤੁਹਾਡਾ।
ਥਾਣੇ 'ਚ ਕਰਿਆ ਤੀ ਵੀ ਪੈਸੇ ਦਿਆ ਕਰੋ 50,000। ਥਾਣੇ 'ਚ ਕਰਿਆ ਸੀ, ਅਸੀਂ ਆਖਿਆ ਵੀ ਚੱਲ ਨਿਬੜ ਲਿਓ, ਕੁੜੀ ਕਾ ਏਟੀਐਮ ਨਹੀਂ ਬਣਿਆ ਤੀ, ਪਤਾ ਨਹੀਂ ਕੀ ਨਹੀਂ ਬਣਿਆ ਸੀ।
ਹਾਂ, ਬਣਿਆ ਨਹੀਂ ਸੀ।
ਫੇਰ ਕਿਹਾ ਵੀ ਕੇਸ ਵਾਪਸ ਕਰ ਲਿਓ, ਅਸੀਂ ਪੈਸੇ ਦੇ ਦਿਆਂਗੇ 50,000। ਮਾਮਾ ਕਹਿੰਦਾ ਮੈਂ ਤਾਂ ਉੱਪਰ ਜਾਊਂਗਾ, ਮੈਂ ਤਾਂ ਉੱਪਰ ਕੇਸ ਕਰੂੰਗਾ। ਕਹੇ
ਇੱਕ ਮਿੰਟ, ਕਰਿਆ ਬਾਬਾ ਜੀ, ਇੱਕ ਮਿੰਟ, ਜਿਹੜਾ ਕੇਸ ਕਰਿਆ ਉਹ ਤਾਂ ਸਿਆਣੇ ਬੰਦਿਆਂ ਨੇ ਕਹਿ ਕੇ ਐ ਕਰਾਂਦਾ ਵੀ ਇਹ ਬੰਦਾ ਸੱਤਰਾ ਕਿ ਅੰਗੂਠਾ ਲਵਾ ਲੇ ਵੀ ਇਹ ਸਟੇ ਕਰ।
ਯਾਰ ਹੈਲੋ। ਨਹੀਂ, ਸਟੇ ਤਾਂ ਲੈਣ ਦਾ ਹੱਕ ਵਾਲੀ ਜ਼ਮੀਨ ਹੈ, ਤੁਸੀਂ ਕੇਸ ਕੇਸ ਕਰੀ ਜਾਂਦੇ ਹੋ।
ਵੇਚੀ ਜਾਂਦੇ
ਨਹੀਂ, ਸਟੇ ਲੈਣ ਦਾ ਹੱਕ ਨਹੀਂ। ਕੱਲ ਨੂੰ ਜੇ ਤੁਸੀਂ ਅੰਗੂਠਾ ਲਓ, ਕੋਈ ਵੀ ਅੰਗੂਠਾ ਲਵਾ ਲੈਂਦਾ ਫਿਰ।
ਖਰਚੇ ਦਾ ਕੇਸ ਲਾਇਆ ਸੀ ਬਾਬਾ ਜੀ, ਖਰਚੇ ਦਾ ਥਾਣੇਦਾਰ ਨੇ ਖਰਚੇ ਦਾ।
ਨਹੀਂ, ਫਿਰ ਇਹ 'ਚ ਕੀ ਹੋ ਗਿਆ?
ਬਾਬਾ ਖਰਚੇ
ਜ਼ਮੀਨਾਂ ਬਾਬਾ ਜੀ ਨੇ ਪਹਿਲੀ
ਖਰਚੇ ਦਾ
ਉਹ ਇਹਨੂੰ ਬਿਠਾਇਆ ਯਾਰ।
ਬਾਬਾ ਮੇਰੀ ਗੱਲ ਸੁਣ, ਖਰਚੇ ਦਾ ਕੇਸ ਬੰਨਿਆ ਦਾ।
ਚੱਲ ਤੁਸੀਂ ਨਿਬੇੜੋ, ਤੁਹਾਡੀ ਪਰਿਵਾਰ ਦੀ ਕੁੜੀ ਆ, ਤੁਸੀਂ ਜਿਹੜਾ ਠੇਕਾ ਬਣਦਾ ਉਹ ਦੇ ਦਿਓ, ਉਹਦਾ ਘਰ ਪਾ ਲੂਗੀ ਆਪੀ।
ਖਰਚੇ ਦਾ ਕੇਸ ਬੰਨਿਆ ਵਾ ਤੇ ਮਾਮਾ ਕਹਿੰਦਾ ਮੈਂ ਤਾਂ ਉੱਪਰ ਜਾਊਂਗਾ, ਕਿ ਮੈਂ ਨਹੀਂ ਲੈਂਦਾ। ਕਹਿੰਦਾ ਮੈਂ ਤਾਂ ਨਿਆਮੇ ਕਹਿੰਦਾ ਨਿਮੇੜ ਦੇ ਪੂਰੀ, ਨਿਮੇੜ ਦੇ ਵੀ ਕੁੜੀ ਦਾ ਖਰਚਾ 50,000 ਮਿਲ ਜਾ ਕਰੇਗਾ। ਕਹਿੰਦਾ ਮੈਂ ਤਾਂ ਨਿਮੇੜਦਾ ਨਹੀਂ।
ਉਹ ਇਹਨੂੰ
ਉਹ ਇਹਦਾ ਖਰਚੇ ਦਾ ਕੇਸ ਕਹਿੰਦਾ ਤੇ ਕੁਝ
ਇੱਕ ਤਾਂ ਕੁੜੀ ਨੇ ਸਟੇ ਲੈ ਲਈ ਵੀ ਮੇਰੇ ਪਿਓ ਦੀ ਜ਼ਮੀਨ ਨਾ ਵੇਚੋ।
ਹਾਂ ਹਾਂ,
ਇਹ ਕਹਿੰਦੀ ਵੀ ਅਸੀਂ ਤਾਂ ਵੇਚ ਕੇ ਰਾਜੀ ਨਹੀਂ, ਫਿਰ ਤਾਂ ਰੌਲੀ ਨਹੀਂ। ਉਹ ਵੀ ਕਹਿੰਦੀ ਵੀ ਵੇਚਣੀ ਨਹੀਂ, ਇਹ ਵੀ ਕਹਿੰਦੀ ਵੀ ਇਹਦਾ ਨਿਬੜ ਗਈ। ਜੇ ਕੁੜੀ ਨੇ ਸਟੇ ਲੈ ਲਈ ਉਹਦਾ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ। ਦੇਖੋ ਇੱਕ ਗੱਲ ਰਹੀ, ਕੁੜੀ ਨੇ ਜਿਹੜਾ ਇਹ ਬਾਈ ਨੇ ਦੱਸਿਆ ਵੀ ਕੁੜੀ ਨੇ ਕੇਸ ਲਾਇਆ ਖਰਚੇ ਦਾ, ਇਹ ਤਾਂ ਆਪਾਂ ਭਰੀ ਸਭਾ ਜਾਣਦੇ ਹਾਂ ਵੀ ਜੇ ਬਾਬਾ ਜੀ ਮੈਨੂੰ ਉਰੇ ਆਏ ਨੂੰ ਖਰਚਾ ਮਿਲ ਗਿਆ ਫਿਰ ਮੇਰੇ ਜੰਮਣ ਵਾਲੇ ਉਤ ਗਏ ਵੀ ਮੈਂ ਕੋਰਟ 'ਚ ਜਾਊਂ।
ਉਹਦਾ ਕੋਈ ਨੁਕਸਾਨ ਨਹੀਂ। ਹਾਂ, ਖਰਚੇ ਦਾ
ਜੇ ਉਹਨੂੰ ਕੁੜੀ ਨੂੰ ਚਲੋ ਖਰਚਾ ਜਿੰਨਾ ਕੁ ਉਹਦਾ ਬਣਦਾ ਸੀ, ਜੇ ਚਲੋ ਐਂ ਨਹੀਂ ਕਹਿੰਦੇ ਅਸੀਂ ਜਿੰਨਾ ਕੁ ਵੀ ਉਹਦਾ ਬਣਦਾ ਸੀ, ਜੇ ਉਹਨੂੰ ਖਰਚਾ ਮਿਲੀ ਜਾਂਦਾ ਫਿਰ ਉਹ ਕੋਰਟ 'ਚ ਕਿਉਂ ਜਾਂਦੀ? ਇਹ ਤਾਂ ਕਲੀਅਰ ਹੈ ਵੀ ਜਦੋਂ ਉਹਨੂੰ ਕੁਝ ਮਿਲਿਆ ਨਹੀਂ ਬੰਦਾ ਹੱਥ ਪੈਰ ਤਾਂ ਮਾਰਦੇ।
ਤਾਂ ਹੀ ਕੋਰਟ 'ਚ ਗਿਆ ਅਗਲਾ।
ਅੱਛਾ ਇੱਕ ਗੱਲ, ਇੱਕ ਕੋਰਟ 'ਚ ਵਗ ਗਿਆ ਉਹ ਜਿਹਦੇ ਕੋਲ 100 ਦਾ ਨੋਟ ਨਹੀਂ, ਇੱਕ ਕੋਰਟ 'ਚ ਵਗ ਗਏ ਇਹ, ਇਹਨਾਂ ਦਾ ਖਰਚਾ ਤਾਂ ਆਮਦਨ ਤੋਂ ਹੋਈਗਾ, ਉਹਦੇ ਕੋਲ ਤਾਂ ਆਮਦਨ ਨਹੀਂ ਸੀ। ਜਿਹੜਾ ਬੰਦਾ ਉਹਨੂੰ ਰੋਟੀ ਦਿੰਦਾ ਨਾਲੇ ਉਹਦੇ ਕੇਸ ਝਗੜੂਗਾ, ਉਹ ਕਿਵੇਂ ਝਗੜੂਗਾ? ਤੁਸੀਂ ਕੋਈ ਵੀ ਹੈ, ਚਾਹੇ ਆਪਾਂ ਕਿਸੇ ਨੂੰ ਰੋਟੀ ਤਾਂ ਦੇ ਸਕਦੇ ਹਾਂ, ਆਪਾਂ ਕਿਸੇ ਦੇ ਕੇਸ ਲੜਦਾ ਨਹੀਂ।
ਝਗੜੇ।
ਉਹ ਇਹ ਜਿਵੇਂ ਬਾਈ ਨੇ ਦੱਸਿਆ ਵੀ ਉਹ ਮੁੜ ਕੇ ਕੋਰਟ 'ਚ ਜਾਣੋਂ ਹਟ ਗਏ। ਹੁਣ ਤੁਹਾਡੇ ਘਰੇ ਬਾਬਾ ਕਿਸੇ ਦੇ ਘਰੇ ਕੁੜੀ ਬੈਠੀ ਹੋਵੇ, ਦੇਖੋ ਉਹਨੂੰ ਆਪਾਂ ਰੋਟੀ ਵੀ ਦੇਈ ਜਾਈਏ, ਉਹਦੇ ਖਾਤਰ ਕੇਸ ਤਾਂ ਆਪਦੇ ਨਹੀਂ ਲੜੇ ਜਾਂਦੇ, ਉਹ ਫਿਰ ਜਾਣੋ ਜੁਣੋ ਹਟ ਗਏ ਹੋਣੇ,
ਨਹੀਂ ਲੜਿਆ।
ਸਾਡੇ ਮੁਤਾਬਕ ਹੀ ਜਿਹੜਾ ਹਿੱਸਾ ਸੀ ਨਾਲ ਦੀ ਨਾਲ ਦੇਣ ਦਾ ਹੱਕ ਬਣਦਾ ਸੀ, ਕੁੜੀ ਪੜ੍ਹਾਈ ਕਰੀ ਜਾਂਦੀ ਜੀ,
ਫਿਰ ਉਹ ਜਾਂਦੀ ਨਾ ਕੋਰਟ 'ਚ।
ਨਹੀਂ, ਇਹ ਛੱਡੋ ਜੀ, ਸਾਨੂੰ ਹੁਣ ਐ ਦੱਸੋ 7 ਸਾਲਾਂ ਦਾ ਕਹਿੰਦੇ ਨੇ।
ਉਹਦੇ ਪੜ੍ਹਾਈ ਤੇ ਖਰਚਾ ਵੀ
ਬਾਈ ਗੱਲ ਸੁਣ ਮੇਰੀ, ਤੂੰ ਗੱਲ ਖੜ ਜਾ ਬਾਬਾ, ਤੂੰ ਗੱਲ ਸੁਣ ਮੇਰੀ।
ਬਸ ਇੱਕ ਮਿੰਟ ਜੀ ਮਾਤਾ ਜੀ, ਇੱਕ ਮਿੰਟ ਖੜ ਜਾਓ ਜੀ।
ਹਾਂ ਬਾਈ,
ਥਾਣੇ 'ਚ ਕੀ ਗੱਲ ਹੋਈ ਤੀ? ਅਗੇ 50,000 ਦੇ ਦਿਆ ਕਰਿਓ, ਠੇਕੇ ਕਾ ਦੇ ਦਿਆਂਗੇ। ਮਾਮੇ ਨੂੰ ਕਿਹਾ
ਜਿਹੜਾ ਪਹਿਲਾਂ ਹੋ ਗਿਆ ਹੋ ਗਿਆ, ਅੱਜ ਦੱਸੋ 7, ਤੁਸੀਂ 7 ਸਾਲ ਕਹਿੰਦੇ ਹੋ, ਤੁਸੀਂ 9 ਸਾਲ ਕਹਿੰਦੇ ਹੋ।
ਨਹੀਂ ਆਪਾਂ ਇਹਨਾਂ ਨੂੰ ਪਤਾ ਹੀ
ਚੱਲ 7 ਸਾਲ ਦਾ ਠੇਕਾ ਕਿੰਨਾ ਉਹ ਦੇ ਦਿਓ।
ਯਾ ਦੇਖ ਲੈ ਲਿਖਿਆ, ਜੇ ਜਿੱਦਾਂ ਕੀ ਉਹ ਮੁੱਕੀ ਆ ਉਦਾਂ ਹੀ ਲੱਗੇਗਾ। ਤੂੰ ਪਹਿਲਾਂ ਤਾਂ ਕੌਣ ਦੇ ਦੂਗਾ ਸਾਨੂੰ ਕੀ ਪਤਾ ਤੂੰ ਪਹਿਲਾਂ ਦਾ।
ਗੱਲ ਇਹ
ਉਦੋਂ ਪਹਿਲਾਂ ਕਾ ਜਿਉਂਦੇਗਾ ਕਿ ਤੁਮਾਂ ਨੂੰ ਬਾਬਾ ਦੇ ਕੇਵਲ ਦਾ ਵਿਆਹ ਜਿੱਦੇ ਦੀ ਮੁੱਕੀ ਆ ਲਾ ਲਓ।
ਹਾਂ, ਮੈਂ 7 ਸਾਲਾਂ ਦੀ ਰਹਿਣਾ, ਬਸ ਬਸ ਬਸ।
ਠੇਕਾ ਦੱਸੋ ਕਿੰਨਾ?
ਲਾ ਲਓ 2 ਕਿੱਲੇ ਦਾ ਅਗਲੇ ਦਾ ਲੱਗਦਾ ਜਿਹੜਾ ਲਾ ਜਿਹੜਾ ਖਰਚਾ ਲੱਗਿਆ ਸਾਡਾ ਉਹ ਅਗਲੇ ਉਹ ਕਰ ਦੇਣਗੇ, ਕੱਟ ਦੇਣਗੇ।
ਬਾਬਾ ਜੀ, ਇੱਕ ਮਿੰਟ ਆ ਦੇਖੋ। 18, ਇੱਕ ਮਿੰਟ, ਇਹ 18 ਚ ਤਾਂ ਇਹਨਾਂ ਨੇ ਕੇਸ ਅਪਲਾਈ ਕਰਿਆ, ਉਦੋਂ ਤੋਂ ਪਹਿਲਾਂ ਦੀ ਬਾਤ ਹੈ, 18 ਦਾ 7 ਦਾ ਇਹਨੂੰ ਕੇਸ ਨੂੰ
7 ਸਾਲਾਂ ਦਾ ਠੇਕਾ ਲਾਓ।
ਨਹੀਂ, ਖਰਚਾ ਤਾਂ
ਜਿਹੜਾ ਹੋਏ।
ਕੇਸ ਕਰੇ ਆਈ ਆ ਉਸ
ਗੱਲ ਸੁਣਾ। ਉਸ ਹਿੱਸੇ ਨੂੰ ਖਰਚਾ ਵੀ ਕੱਟਾ।
ਗੱਲ ਕਰ ਲੈਂਦੇ ਹੋ।
ਦਰਸ਼ਨਗੇ ਸੇ 2 ਕਿੱਲੇ ਦਾ ਲਾ ਲਓ ਜਿੰਨਾ ਬਣਦਾ ਲਾ ਲਓ।
ਸੱਤ ਦਾ ਠੇਕਾ ਬਣਾਉਂਦੇ ਕਿੰਨਾ ਬਣਦਾ ਨਾ?
ਆ ਪੰਚਾਇਤ ਬੈਠੀ ਹੈ ਸਾਰੇ।
ਲਾ ਲਓ 2 ਕਿੱਲੇ ਦਾ ਠੇਕਾ, ਬਾਕੀ ਅਗਲੇ ਦਾ ਖਰਚਾ ਜਿਹੜਾ ਹੋਇਆ ਅਗਲੇ ਦੇ ਠੇਕੇ ਚੋਂ ਕੱਟ ਲਓ।
ਨਹੀਂ, ਸਾਰਾ ਵਾਹਣ ਕਿੰਨਾ ਮਾਤਾ ਵਿੱਚ ਹੀ ਮਾਰੂ ਲਾ ਕੇ? 4 ਕਿੱਲੇ ਤੇ ਤੁਸੀਂ ਫਿਰ ਇਸੇ ਤਰ੍ਹਾਂ ਹੀ ਹੱਕ ਲਾਓ, ਮੇਰੇ ਭਾਈ ਦਾ ਵਾਹਣਾ ਤਾਂ ਹੀ ਕਹਿ ਰਹੇ ਹੋ ਵੀ ਤੁਸੀਂ ਉਹ ਘਰ ਦੀ ਕੁੜੀ ਹੋ ਤਾਂ ਇਹ ਹੱਕ ਜਤਾ ਰਹੇ ਹੋ ਵੀ ਮੈਂ ਮੇਰੇ ਭਾਈ ਦੀ ਸੇਵਾ ਕਰਦੀ ਹਾਂ।
ਨੇ ਸਾਰੀ।
ਉਹ ਕੁੜੀ ਧੀ ਨਹੀਂ ਹੈਗੀ ਉਹ ਘਰ ਦੀ?
ਮੇਰੀ ਗੱਲ ਸੁਣ, ਮੇਰੇ ਨਾਲ ਉਹ ਕਰੀ।
ਨਹੀਂ, ਮੈਂ ਤਾਂ ਗੱਲ ਹੁੰਦੀ ਆ, ਨਹੀਂ ਉਹ ਧੀ ਨਹੀਂ ਹੈਗੀ।
ਜੇ ਸਾਡੀ ਥਾਣੇ 'ਚ
ਫਿਰ ਉਹ ਵੀ ਧੀ ਆ ਉਹ ਘਰ ਦੀ, ਅਗਲੀ ਵਾਰ ਤਾਂ ਉਹ ਵੀ ਆ।
ਅਸੀਂ ਤਾਂ ਥਾਣੇ 'ਚ ਰੋਜ਼ ਕੇ ਸਾਨੂੰ ਸਾਈ ਨਾ
ਲੈ, ਜਿਵੇਂ ਤੁਸੀਂ ਧੀ ਹੋ ਉਹ ਘਰ ਦੀ, ਉਹ ਵੀ ਧੀ ਆ।
ਗੱਲ ਤਾਂ ਕਰ ਲੈਂਦੇ।
ਸਾਡੇ ਤੇ ਨੌ ਭਰ ਕੇ ਨੇ ਥਾਣੇ 'ਚ।
ਉਹਦਾ ਵੀ ਹੱਕ ਆ ਉਹ ਘਰ ਚੋਂ ਨਹੀਂ।
ਫਿਰ ਸਾਡਾ ਥਾਣੇ 'ਚ ਨੌ ਕੋਈ ਗਵਾਂਢੀ ਦਾ ਪਿਆ। ਥਾਣੇ ਵਾਲੀ ਤਾਂ ਕੋਈ ਕਹਿੰਦਾ ਨਹੀਂ ਹੈਗਾ ਵੀ ਕੁੜੀਆਂ ਕੇ ਨੌ ਦਰੇ ਰੰਡੀ ਤੀਵੀਂ ਥਾਣਿਆਂ ਵਿੱਚ ਫੇਰੀ ਮਾਨਸਾ ਲੱਗਿਆ।
ਨਹੀਂ ਮਾਤਾ ਜੀ।
ਪਿਆ ਜਿੰਦਾ ਲੱਗਿਆ, ਕੋਈ ਸਮਾਨ ਨਹੀਂ ਲੈ ਕੇ ਗਏ, ਨਾ ਕਦੇ ਇਸਕੀ ਪੇਟੀ ਖੋਲੀ, ਨਾ ਕਦੇ ਇਸਕਾ ਟਰੰਕ ਖੋਲਿਆ। ਤੋਂ ਜਾ ਕੇ ਦੇਖ ਲਿਓ, ਜਾ ਕੇ ਸਮਾਨ ਦੇਖ ਲਿਓ ਬਾਬਾ, ਉਹ ਵੀ ਮੰਜੇ, ਬੈੱਡ, ਪੇਟੀ ਸਾਰਾ ਕੁਝ ਜਿੰਦੇ ਲੱਗੇ ਪਏ ਆ। ਮੇਰੀ ਮਾਂ ਦੀ ਪੇਟੀ ਦੀ ਖਾਲੀ ਗੁਰਦੁਆਰੇ ਵਿੱਚ।
ਹਟ ਜਾਓ ਮਾਤਾ ਜੀ।
ਝੂਠ ਬੋਲਦੀ।
ਫਿਰ ਜਾ ਕੇ ਸਮਾਨ ਦੇਖ ਲਓ ਬਾਬਾ।
ਮੈਂ ਕਿੱਥੇ ਆ?
ਮੈਂ ਸਾਡੇ ਕੋਲੇ ਦੀ ਬਾਬਾ, ਅਸੀਂ ਕਿ ਮੁੱਕਰਦੇ ਆ।
ਬਾਬਾ ਜੀ, ਗੱਲ ਇਹਦੇ ਭਾਈ ਦਾ ਘਰ ਹੈ, ਸਾਰਾ ਪੱਟ ਕੇ ਲੈ ਜੇ ਫਣੇ ਅੱਜ ਵੀ ਲੈ ਜੇ।
ਸਾਰਾ ਕੁਝ ਲੈ ਗਏ ਹਮ ਤਾਂ ਜ਼ਮੀਨ ਵੀ ਖਾ ਗਏ, 6 ਸਾਲ ਹੋ ਗਏ ਖਾ ਗਏ ਹਮ ਤਾਂ ਵੇਚ ਕੇ।
ਪਰ ਅਸੀਂ ਤਾਂ ਇੱਕ ਗੱਲ ਜਿਹਾ ਜਿਹਾ ਘਰੇ ਹੁੰਦਾ ਹੈ, ਕੋਈ ਮਸ਼ੀਨ, ਕੋਈ ਟੋਕਾ, ਕੋਈ ਮੈਂ ਉਹ ਜਗਾੜ ਬਸਦੇ ਘਰ ਚ ਹੁੰਦਾ, ਉਹ ਹੈਗਾ ਸੀ ਬਸਦੇ ਘਰ ਚ ਆਪਣੇ ਤਾਂ ਕੁਛ ਤਾਂ ਹੋਊ।
ਜਦੋਂ ਇਹ ਵਾਗਿਆ ਮੈਂ ਲੈ ਗਿਆ, ਜਦ ਭੁੱਖੀ ਮਰਦੀ ਆ ਮੈਂ ਮੁੱਕਰਾਂ ਲੈ ਕੇ ਗਏ ਆ ਮੈਂ
ਸਾਈਕਲ
ਲੈ ਗਏ ਆ ਮੈਂ
ਸਾਰਾ ਮੈਂ ਸੁਣਿਆ ਤਾਂ ਜਦ ਮੈਂ ਕੱਟੂ ਕੀ ਹੋਇਆ ਕਰਦੀ।
ਮੈਂ ਇਸ ਤਾਂ ਮੰਨ ਗਏ ਇਹ ਵੀ ਅਸੀਂ ਲੈ ਕੇ ਗਿਆ, ਮੈਂ ਇਸ ਤਾਂ ਮੰਨ ਗਏ, ਮੈਂ ਇਸ ਤਾਂ ਇਹਨਾਂ ਕਹਿ ਰਿਹਾ।
ਆਪਣਾ ਸਾਨੂੰ ਠੇਕਾ
ਗਲਾ ਪਾ ਕੇ ਕਦ ਲੈ ਕੇ ਗਏ ਤੇ ਕੁੜੀ ਅੱਕੇ ਪਿਓ ਨੂੰ ਠੇਕੇ ਨਹੀਂ ਰਹਿੰਦੀ ਫਿਰ। ਕੁੜੀ ਅੱਕੇ ਘਰੇ ਰਹੇ, ਅੱਕੇ ਘਰੇ ਰਹੇ।
ਰਹੇਗੀ ਹੁਣ।
ਮੇਰੀ ਵਾਰ ਦੋ ਵਾਰੀ ਪੰਚਾਇਤ ਲੈ ਕੇ ਵਗੇ।
ਮਾਤਾ ਜੀ,
ਮੇਰੀ ਗੱਲ ਸੁਣ ਬਈ।
ਤਾਰ ਆਇਆ ਪਰਿਵਾਰ ਹੈ, ਇਹ ਕੁੜੀ ਨਾਲ हमारा कोई लगाव नहीं, हमारा कोई लगाव नहीं, हम तो आज देखिए इसकी सब तारा परिवार की है।
ਸਾਰੇ ਖੰਡ
सुन लेगा जब बात है छोरी पूछेंगे, इन्नू पूछेंगे या किते भी पूछेंगे, या छोरी नहीं कहेगी भी जे इन्नू पूछेंगे भी किसकी है, कहेगी भी लड़िया
ਲੰਡਿਆਂ ਦਾ ਸਾਰਿਆਂ ਦਾ ਹੋਊਗਾ ਨਾ।
ਕਹੇਗੀ ਨਾ, ਮਾਰਾ ਨਾਮ ਨਹੀਂ ਲੈਂਦੀ ਆ। ਮਾਨੂੰ ਤਾਂ ਇੱਕ ਗੱਲ ਮੈਂ ਆਵੇਗੀ, ਜਦ ਇਹ ਬਹਾਦਰਪੁਰ ਕਹੇਗੀ ਹਮ ਤਾਂ ਫਿਰ ਵਿੱਚ ਆ।
ਸੁਖ ਮੈਂ ਤਾਂ ਇਸਕਾ ਬੇਚਾਰੀ
ਹੁਣ ਯਾਰ ਕੁੜੀ ਨੂੰ, ਯਾਰ ਕੁੜੀ ਨੂੰ, ਇੱਕ ਮਿੰਟ, ਯਾਰ ਕੁੜੀ ਨੂੰ ਪਿੰਡ ਕੇ ਬੰਦੇ ਫੰਡ ਕਰਕੇ ਵੀ ਦੇ ਦਿੰਦੇ।
ਨਾ ਜੀ, ਮੈਨੂੰ ਜਾਓ।
ਦੇ ਦਿੰਦੇ, ਇੱਕ ਮਿੰਟ, ਤਾਂ ਦੇ ਦਿੰਦੇ ਜੇ ਤਰ ਆਗ ਲੱਗ ਗਈ ਹੁੰਦੀ, ਜਮਾ ਸਾਫ਼ ਹੁੰਦਾ ਕੰਮ ਹੁੰਦਾ, ਜ਼ਮੀਨ ਫੇਰ ਦੇ ਦਿੰਦੇ। ਯਾ ਛੋਰੀ ਕੇ ਬਾਪ ਲਵੇ 4 ਕਿੱਲੇ।
4 ਕਿੱਲੇ।
आज की डेट में 2 करोड़ की है, पिछली डेट छड़ दी, 2 करोड़ का इसका बाप मालिक है। या छोरी झुग्गा चुनी करनी भी तंगी है, मान लो। या बात ਆਪਾਂ ਨੇ ਮਾੜੀ ਕਰੀ ਹੈ ਹੁਣ ਤੱਕ ਕਿ ਚੰਗੀ ਕਰੀਏ ਆਪਾਂ ਅੱਜ ਵੀ ਅੱਗੇ ਹੋਰ ਕਰੋ।
ਉਦੋਂ ਜ਼ਿਆਦਾ ਮਾੜੀ ਹੋਈ ਜਿਹੜੀ ਕਿ ਕੁੜੀ ਉੱਥੇ ਬਾਕੀ ਕੁੜੀ ਦਰਸ਼ਨ ਤੇ ਕੁੜੀ ਇਕੱਠੇ ਰਹਿੰਦੇ।
ਕਿਵੇਂ ਰਹਿੰਦੇ?
ਨਾ।
ਨਹੀਂ ਰਹਿੰਦੇ, ਨਹੀਂ ਰਹਿੰਦੇ। ਦਰਸ਼ਨ ਲਵੇ ਤਾਂ ਇੱਕ ਰਾਤ ਕੱਟ ਕੇ ਦਿਖਾ ਤੋਂ ਕੱਟ
ਕਿਉਂ ਰਹੀ ਨਹੀਂ 4-5 ਮਹੀਨੇ ਨਾਨੀ ਤੇ ਮਾਸੀਆਂ ਰਹੀਆਂ।
ਦਰਸ਼ਨ ਕੋਲ ਰਹਿ, ਦਰਸ਼ਨ ਕੋਲ ਰਹਿ ਸਕੇ, ਦਰਸ਼ਨ ਕੋਲ ਰਹਿ ਸਕੇ ਜੀ। ਦਰਸ਼ਨ ਹੋਰ ਕੇ ਪਰਿਵਾਰ ਨੇ ਤੀਜਾ ਬੰਦੇ ਕੀ ਲੋੜ ਨਹੀਂ। ਜਾਂ ਤਾਂ ਕੋਈ ਬੋਲੀ ਕਮਲੀ, ਜਾਂ ਤਾਂ ਕੋਈ ਟੱਬਰ ਆ ਜਾਂਦਾ, ਦੋਵਾਂ ਨੂੰ ਕੱਟਣਾ ਔਖਾ ਦਾ। ਜਾਂ ਤਾਂ ਕੋਈ ਬੰਦਾ, ਇੱਕ ਮਿੰਟ, ਜਾਂ ਇਸਕੀ ਭੂਆ ਤੀ ਜਿਹੜੀ, ਇੱਕ ਮਿੰਟ, ਜਿਹੜੀ ਇਸਕੀ ਤੀਜੀ ਭੂਆ ਤੀ, ਇੱਕ ਮਿੰਟ, ਜਾਂ ਤਾਂ ਇਸਕੀ ਤੀਜੀ ਭੂਆ ਆ ਜਾਂਦੀ, ਚਾਹੀ ਦੋਏ ਭੂਆ ਮੋ ਆਪਕਾ ਕੋਈ ਜਿਹੜੀ ਕਾ ਘਰ ਸਰੇ ਦਾ ਆਓ ਆਪਕਾ ਟਾਈਮ ਕੱਢ ਲੈਂਦੀ ਫੇਰ।
ਨਾਨੀ ਰਹੀ ਸੀ ਬਾਈ 2 ਮਹੀਨੇ।
ਨਹੀਂ ਜਾਂ ਨਾ ਨਹੀਂ, ਕਿਉਂਕਿ ਜਿਹੜਾ ਜਿਹੜਾ ਵਾ ਬੱਚਾ ਨਿਆਣਾ ਦਾ। ਹੁਣ ਜੇ ਅੱਜ ਵੀ ਗੱਲ ਕਰ ਲਈਏ, ਜਿਹੜੇ ਹੁਣ ਬੰਦੇ ਕਹੇ ਵੀ ਆਹ ਕੁੜੀ ਉਰੇ ਰਹਿ ਦਰਸ਼ਨ ਨੂੰ ਸਾਹਮਣੇ, ਬਿਲਕੁਲ ਗਲਤ। ਮੈਨੂੰ ਨਹੀਂ ਪਤਾ ਤਰ ਕੀ ਰਹੇ, ਮੈਂ ਅੱਜ ਵੀ ਕਹੂੰ ਗਲਤ, ਨਹੀਂ ਸਮਝ ਸਕਦੀ। ਇੱਕ ਮਿੰਟ, ਜਾਂ ਕੁੜੀ ਵਿਆਹੀ ਜੇ, ਇਸਕੇ ਬੰਦਾ ਆ ਜੇ, ਮੁੰਡਾ ਬੰਦਾ ਆ ਜੇ, ਫਿਰ ਦਰਸ਼ਨ ਸਮਝੇਗਾ, ਕਿਉਂਕਿ ਰੋਟੀ ਵੀ ਦੇ ਦੇਗਾ ਉਹ। ਫਰਕ ਹੈ ਬਾਤ ਦਾ। ਜੇ ਅੱਜ ਵੀ ਤਾਂ ਮੈਂ ਕਹੂੰਗੇ ਦਰਸ਼ਨ ਉਰੇ ਬੈਠ, ਦਰਸ਼ਨ ਦੇ ਕੁੜੀ ਘਰ ਮੈਂ ਰਹਿ ਨਹੀਂ ਰਹਿ ਸਕਦੀ, ਗਲਤ ਹੈ ਇਹ ਗੱਲ। ਮੈਂ ਹੱਕ ਮੈਂ ਨਹੀਂ ਹੈਗਾ। ਹਾਂ, ਹਾਂ।
ਮੇਰੀ ਸਮਝ ਦੀ ਗੱਲ ਸੁਣ ਲਈ।
ਬੰਦੀ ਨਹੀਂ ਰਹਿਣਾ।
ਚੁੱਪ ਹੋ ਜਾ।
ਹਾਂ।
ਮੇਰੀ ਗੱਲ।
ਮੈਂ ਗਿਆ, ਠੀਕ ਹੈ, ਇਹ ਕੁੜੀ ਨੂੰ ਵੀ ਪਤਾ ਵੀ ਗਿਆ ਸੀ ਨਾਲ। ਇਹ ਕੁੜੀ ਆਪਦੇ ਪਿਓ ਨਾਲ ਲੜ ਪਈ। ਅਸੀਂ ਉੱਥੋਂ ਦੇਵੀ ਰਾਮ ਮੇਰਾ ਦੋਸਤ ਰੰਗੜਿਆਲ ਤੋਂ, ਉਹ ਬੁਲਾ ਲਿਆ। ਇਹਦੇ ਨਾਲ ਟਕਾਈ ਨਾਲ ਗੱਲ ਕਰੀ। ਇਹਨੂੰ ਇਹ ਗੱਲ ਕਹੀ, ਭਾਈ ਤੂੰ ਆ ਜਾ ਤੇਰੀ ਭੂਆ ਕੋਲ, ਤੈਂ ਬਾਹਰ ਜਾਣਾ ਹੈ, ਤਾਂ ਆਪਦੇ ਦੋ ਕਨਾਲਾਂ ਵੇਚ।
ਆਈ ਆ ਦੂਰਾਂ ਤੋਂ ਆਈ ਆ, ਬਠਿੰਡੇ ਤੋਂ, ਠੀਕ ਹੈ ਨਾ? ਹੋਰ ਦਾ ਵੀ ਫੈਸਲਾ ਸੁਣਨਾ ਤੁਹਾਨੂੰ ਬਹੁਤ ਹੀ ਬਹਿਸ ਸੁਣ ਲਈ ਆ। ਮਾਤਾ, ਜਿਹੜੀ ਗੱਲ ਹੋਈ ਨਾ, ਚੁੱਪ ਕਰਕੇ ਠੇਕਾ ਬਣਦਾ ਉਹਨੂੰ ਦੇਣ ਦਾ ਬਣਦਾ, ਠੀਕ ਆ? ਕੁੜੀ ਦਾ ਹੱਕ ਬਣਦਾ, ਉਹਨੂੰ ਦੇਣਾ ਚਾਹੀਦਾ।
ਅਸੀਂ ਗੱਲ ਕਹਿੰਦੇ ਵੀ ਦੰਦੇ ਜੋੜ ਲਓ।
ਫਿਰ ਦੋ ਵੀ ਆਪਾਂ, ਠੀਕ ਹੈ ਨਾ? ਗੱਲ ਬੇਟਾ ਬਹੁਤ ਚਿਰ ਦੀ ਹੋ ਗਈ, 3-4 ਘੰਟੇ ਹੋ ਗਏ, ਇੰਨਾ ਟਾਈਮ ਸਾਡੇ ਕੋਲ ਨਹੀਂ ਹੈਗਾ ਬਹਿਸ ਕਰਨ ਦਾ, ਠੀਕ ਹੈ ਨਾ? ਹਾਂ, ਕਰੋ ਇੱਧਰ।
2 ਕਿੱਲਿਆਂ ਦਾ ਠੇਕਾ ਤੁਸੀਂ ਜਿਹੜਾ 4.5 ਲੱਖ ਰੁਪਏ ਵੇਚਿਆ, ਉਹ ਕਿੱਧਰ ਗਿਆ?
ਦੱਸੋ।
4.5 ਲੱਖ ਰੁਪਏ ਜਿਹਨੇ ਵੇਚਿਆ।
ਤੂੰ ਤੁਹਾਡੇ ਕੋਲ ਆਇਆ ਕਿ ਝੂਠ ਬੋਲਦਾ? ਸਾਰੀ ਪੰਚਾਇਤ ਬੋਲਦੀ ਹੈ।
ਤੁਸੀਂ
ਉਹਨੂੰ ਕੀ ਪਤਾ ਪੈਸਿਆਂ ਦਾ? ਉਹਨੂੰ ਪਤਾ ਉਹਨੂੰ ਤੁਸੀਂ ਝੂਠ ਬੋਲਦੇ।
ਵਿਚਾਰਾ ਮੈਂਟਲ ਹੈਗਾ, ਸੋਚੀ।
ਅਮਰਜੀਤ ਕਿੱਥੇ ਹੈ?
ਅਸੀਂ ਤਾਂ ਨਹੀਂ ਕਹਿੰਦੇ, ਮੈਂ ਤਾਂ ਕੁੜੀ ਕੀ ਸੋਚ ਨਾਲ ਹੋ ਰਿਹਾ ਹੈਗਾ।
ਕਿਉਂ?
ਕੁੜੀ ਦਾ ਹੱਕ
ਜਿਹੜੀ ਮੈਂ 4.5 ਰੱਖਿਆ ਸਰਪੰਚ, ਉਹ ਤਾਂ ਆਈ ਨਹੀਂ ਹੈ।
ਹਾਂ।
ਤੂੰ ਇੱਕ ਮਿੰਟ।
ਅਸੀਂ ਤਾਂ
ਮੁੰਡਾ ਬੈਠੇ ਨੂੰ ਪਤਾ ਨਹੀਂ।
ਉਹ ਆਪਣਾ ਘਰ ਆਪੇ ਪਾਲੂ, ਜੋ ਠੇਕਾ ਬਣਦਾ ਤਾਂ ਦੇ।
ਹਾਂ, ਇੱਥੇ ਬਣੀ ਨਾ ਗੱਲ।
ਹਾਂ। ਜੋ ਉਹਦਾ ਹੱਕ ਬਣਦਾ ਦੇ।
ਨਹੀਂ ਮਾਤਾ ਜੀ, ਮਾਤਾ ਜੀ, ਠੇਕਾ ਇਹ ਮੰਨਦੇ ਨੇ ਵੀ ਅਸੀਂ 2 ਕਿੱਲਿਆਂ ਦਾ ਦਿੰਨੇ ਆ, ਜਿਹੜਾ ਉਹ 4 ਲੱਖ ਵਿੱਚ 4.5 ਉਹਦਾ 10 ਪੁੱਛ ਲਓ ਕਿੱਥੇ ਹੈ।
ਉਹ ਪੁੱਛ ਲਓ ਜੀ ਨੂੰ ਬੈਠੇ।
ਜਿਹੜੀ ਵੇਚੀ ਉਹਨੂੰ ਪਤਾ ਵਿਚਾਰੇ ਨੂੰ ਕੁਝ।
ਉਹਨੂੰ ਤਾਂ ਸੋਝੀ ਨਹੀਂ ਹੈਗੀ ਮਾਤਾ।
ਨਹੀਂ, ਤੁਹਾਨੂੰ ਹੀ ਪਤਾ ਹੋਊਗਾ।
ਜੇ ਉਹਨੂੰ ਪਤਾ ਹੋਵੇ ਫਿਰ ਤਾਂ ਗੱਲ ਨਹੀਂ ਖਤਮ ਦੀ।
ਨਹੀਂ, ਪਹਿਲਾਂ ਜਿਹੜਾ ਸਾਡਾ ਜਿਹੜਾ ਸਵਾਲ ਕਰਦੇ ਪਏ, ਉਹ ਕਿੱਥੇ 4.5 ਲੱਖ ਰੁਪਇਆ?
ਮੈਂ ਪੁੱਛ ਲਓ ਤੁਸੀਂ ਫਿਰ ਉਹਨੂੰ।
ਨਾ ਕਿ ਤੁਹਾਨੂੰ ਪਤਾ ਹੋਊਗਾ ਉਹਨੂੰ ਪੈਸੇ ਦਾ ਕੀ ਹੁੰਦਾ।
ਅੰਗੂਠਾ ਲਾ ਕੇ ਵੇਚ ਕੇ ਦੇ ਦਈਏ ਤੇ ਪੈਸੇ ਅਗਲੇ ਬਾਗੇ ਦੇ ਆਪਣਾ ਘਰ ਨੂੰ, ਉਹ ਵੀ ਆ ਕੇ ਆਪਣਾ ਘਰ।
ਪੈਸੇ ਤੇ ਤੁਸੀਂ ਵਰਤੇ ਹੋਣਗੇ, ਦਿੱਤੇ ਲੈਤੇ ਹੋਣਗੇ।
ਨਾ, ਕੁਛ ਨਹੀਂ ਵਰਤਿਆ ਹੈ।
ਨਹੀਂ, ਫਿਰ ਉਹਨੂੰ ਤਾਂ ਮਾਤਾ ਪਤਾ ਹੀ ਨਹੀਂ ਹੈਗਾ, ਉਹ ਤਾਂ ਇੱਕ ਸਿੱਧਾ ਸਾਦਾ ਲੱਗਦਾ ਉਹ ਤਾਂ।
ਸਿੱਧਾ ਸਾਦਾ ਜਿਸਕਾ ਘਰ ਉਜੜ ਜਾਏ ਸਿੱਧਾ ਸਾਦਾ ਹੀ ਹੋਏਗਾ।
ਪਤਾ ਹੀ ਨਹੀਂ ਹੈਗਾ ਵੀ।
ਜਿਸਕਾ ਘਰ ਉਜੜ ਜਾਏ ਉਸਕਾ ਅੱਗੇ ਲੱਗੇਗੀ ਅੰਦਰ।
ਇੱਕ ਮੈਂ ਇੱਕ ਮੈਂ ਵੀ ਤੀ।
ਹਾਂ, ਹੈਗੀ ਜੀ।
ਚੱਲ ਨਿਬੇੜ ਦੋ।
ਨਿਬੇੜ ਆ ਵੀ ਜੋ ਨਿਬੇੜਦਾ ਨਾ ਨਿਬੇੜੋ ਕੋਈ ਗੱਲ ਹਾਂ, ਨਿਬੇੜੋ ਵੀ ਬੜੇ ਸੰਗਤ ਬਹੁਤ ਆਈ ਆ।
ਹਾਂ ਭਾਈ, ਚਲ ਐਂ ਦੱਸ ਦੋ ਤੁਸੀਂ।
ਬਾਬਾ ਨੂੰ ਸਾਡੀ ਬੇਨਤੀ ਹੈ, ਤੁਸੀਂ ਫੈਸਲਾ ਕਰ ਲਓ
ਬਾਬਾ ਜੀ,
ਇਹ ਬੁੜੀ ਮਾਈ ਨੂੰ ਪਿੱਛੇ ਭੇਜੋ।
ਮੈਂ ਫੈਸਲਾ ਅਸੀਂ ਤਾਂ ਕਰਾਂਗੇ ਸਾਨੂੰ।